ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਅੰਦੋਲਨ ਦੀ ਮਤਲਬ ਧਰਨਾ ਚੱਲ ਰਿਹਾ ਸੀ। ਅਸੀਂ ਇੱਥੇ ਸਾਰੀ ਜਗ੍ਹਾ ਤੇ ਧਰਨਾ ਦਿੱਤਾ। ਦੁਲਹਨ ਪੈਲਸ ਲਾਗੇ ਸਾਰੀ ਸੰਗਤ ਨੇ ਰਲ ਕੇ ਬੈਠੇ ਉੱਥੇ ਧ- ਧਰਨਾ ਦਿੱਤਾ। ਜਦੋਂ ਅਸੀਂ ਉੱਠ ਕੇ ਆਏ ਆ ਉੱਥੋਂ ਤੇ ਆਣ ਕੇ ਇੱਥੇ ਦੇਖਿਆ ਤੇ ਮਿੱਠਾਪੁਰ ਚੌਂਕ ਦੇ ਲਾਗੇ ਯੂਨੀਅਨ ਬੈਂਕ ਜਿਹੜਾ ਏ, ਉਹ Punjab Punjab national bank ਜਿਹੜਾ ਏ ਖੁੱਲ੍ਹਾ ਪਿਆ, ਇਹਦੇ ਸ਼ਟਰ ਸੁੱਟਿਆ ਤੇ ਅੰਦਰ ਬੰਦੇ ਕੰਮ ਕਰ ਰਹੇ ਨੇ।
Punjab national ਕੰਮ ਚੱਲ ਰਿਹਾ।
ਤੇ ਸਾਡਾ ਮਕਸਦ ਇਹੀ ਹੈ ਕਿ ਜਦੋਂ ਸਾਰੇ ਇਹ ਕਿਸਾਨ ਭਰਾ ਇੱਕ ਮੁੱਖ ਹੋ ਕੇ ਚੱਲ ਰਹੇ ਨੇ ਤੇ ਇਹ ਵੀਰ ਕਿਉਂ ਨਹੀਂ ਸਾਡੇ ਨਾਲ ਚੱਲ ਰਹੇ? ਇਹਨਾਂ ਦਾ ਖੋਲ੍ਹਣ ਦਾ ਮਕਸਦ ਕੀ ਆ?
ਠੀਕ ਹੈ, ਤੇ ਤੁਸੀਂ ਹੁਣ ਮੈਨੇਜਰ ਨਾਲ ਗੱਲਬਾਤ ਕੀਤੀ, ਰਾਬਤਾ ਕੀਤਾ ਮੈਨੇਜਰ ਨਾਲ?
ਨਹੀਂ, ਮੈਨੇਜਰ ਸਾਹਿਬ ਰਾਤ ਨਹੀਂ ਕੀਤਾ। ਸਰ, ਮੈਨੇਜਰ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਕਿ ਗਿਆਰਾਂ ਨੂੰ ਕਾਲ ਆ, ਕਾਲ ਹੈ, ਆਪਣੇ ਕਿਸਾਨ ਬੰਦ ਦੀ ਕਾਲ ਆਈ ਆ, ਭਾਰਤ ਬੰਦ ਆ। ਇਹਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਕਿ ਅਸੀਂ ਕਿਸਾਨ ਵੀਰਾਂ ਦੇ ਨਾਲ ਚੱਲੀਏ।
ਹੂੰ
ਠੀਕ ਹੈ, ਠੀਕ ਹੈ।
ਹਾਂ,
ਚਲੋ ਕਰੋ ਗੱਲ ਤੁਸੀਂ ਕਿਸਾਨ ਉਹਨਾਂ ਨਾਲ, ਮੈਨੇਜਰ ਸਾਹਿਬ ਨਾਲ ਫਿਰ ਕਰਦੇ ਹਾਂ।
ਅਸੀਂ ਬੈਂਕ ਮੈਨੇਜਰ ਸਾਹਿਬ ਨਾਲ ਗੱਲ ਕਰਕੇ ਦੇਖਦੇ ਹਾਂ ਕੀ ਉਹ ਕਹਿੰਦੇ ਆ।
ਹਾਂਜੀ, ਕਰੋ ਗੱਲ ਜੀ।
ਮਾਰੋ,
ਖੜਕਾਓ ਜੀ, ਖੜਕਾਓ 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 ਭਾਜੀ ਫੇਰ।
ਆ ਜਾਓ, ਆ ਜਾਓ, ਆਓ ਅੰਦਰ ਅੰਦਰ।
ਭਾਜੀ
ਖੁੱਲ੍ਹਾ ਹੋਣਾ ਗੇਟ, ਮੈਨੂੰ ਵੀ ਇੱਧਰ ਨੂੰ ਕਰੋ ਕਰੇ।
ਨਹੀਂ, ਲੋਕ ਆ, ਲੋਕ ਆ, ਲੋਕ ਆ, ਲੋਕ ਆ, ਲੋਕ ਆ ਜੀ, ਲੋਕ।
ਖੋਲੋ ਜਰਾ।
ਸਤਿ ਸ਼੍ਰੀ ਅਕਾਲ ਜੀ। ਭਾਜੀ ਮੈਨੇਜਰ ਸਾਹਿਬ।
ਮੈਨੇਜਰ ਸਾਹਿਬ, ਇਹ ਅੱਜ ਤੁਹਾਨੂੰ ਪਤਾ ਕਿਸਾਨ ਬੰਦ ਅੰਦੋਲਨ ਚੱਲ ਰਿਹਾ ਤੇ ਤੁਸੀਂ ਸਰਕਾਰੀ ਬੈਂਕ ਖੋਲ੍ਹ ਕੇ ਬੈਠੇ ਹੋ, ਤੁਹਾਡੇ ਵਾਸਤੇ।
ਅਸੀਂ ਸਰ ਸਵੇਰ ਦਾ ਹੀ ਸ਼ਟਰ ਡਾਊਨ ਕੀਤਾ ਹੈ। ਕੋਈ ਵੀ ਪਬਲਿਕ ਨੂੰ ਅਸੀਂ ਅੰਦਰ ਨਹੀਂ ਆਉਣ ਦਿੱਤਾ। ਜੇ ਤੁਸੀਂ ਕਹਿੰਦੇ ਆ
ਨਹੀਂ, ਇਸ ਤਰ੍ਹਾਂ ਤੇ ਸ਼ਟਰ ਬੰਦ ਕਰਕੇ, ਇਸ ਤਰ੍ਹਾਂ ਸ਼ਟਰ ਬੰਦ ਕਰਕੇ ਮੈਨੇਜਰ ਸਾਹਿਬ ਸਾਰਾ ਹੀ ਸਾਰੀ ਮਾਰਕੀਟ ਸਾਰਿਆਂ ਨੂੰ
ਨਹੀਂ, ਸਹਿਮਤੀ ਦਿਓ ਸਾਡੇ ਨਾਲ ਸਾਰਾ। ਦੇਖੋ, ਅੱਜ ਪੰਜਾਬ ਪੂਰਾ ਆਪਣੇ
ਜੇ ਕਹਿੰਦੇ ਆ ਤੇ
ਸਹਿਮਤੀ ਦੇਣੀ ਚਾਹੀਦੀ ਹੈ ਇਸ ਗੱਲ ਦੀ।
ਨਾਲ ਆ ਜੀ, ਤੇ ਅੱਜ ਸਾਡੇ ਨਾਲ ਖੜੋ ਤੁਸੀਂ ਵੀ।
ਜੇ ਕਹਿੰਦੇ ਆ ਹੁਕਮ ਕਰੋ ਤਾਂ ਬੰਦ ਕਰ ਦਿਓ।
ਬਿਲਕੁਲ ਇਹ ਰਿਕੁਐਸਟ ਕਰਨ ਆਏ ਤੁਹਾਨੂੰ ਜੀ, ਬਸ ਰਿਕੁਐਸਟ ਕਰਨ ਆਏ ਆ।
ਹਾਂ, ਬਿਲਕੁਲ ਬੰਦ ਹੋਣਾ ਚਾਹੀਦਾ। ਇੱਕ ਰਿਕੁਐਸਟ ਕਰਦਾ ਹਾਂ ਕਿ ਬੰਦ ਕਰ ਦਿਓ।
ਇੱਕ ਸਾਨੂੰ ਮੈਸੇਜ ਉੱਤੇ ਕਰ ਲੈਂਦੇ, ਅਸੀਂ ਕਰ ਦਿੰਦੇ ਹੁਣੇ ਪੰਜ ਮਿੰਟ ਦਾ ਦੇ ਦਾਂਗੇ।
ਕੋਈ ਗੱਲ ਠੀਕ ਹੈ ਜੀ, ਮਿਹਰਬਾਨੀ ਜੀ, ਬਸ thank
ਠੀਕ ਹੈ ਸਰ, ਕੋਈ ਹੋਰ ਸੇਵਾ ਦੱਸੋ।
ਮਿਹਰਬਾਨੀ। ਬਸ ਸ਼ੁਕਰੀਆ।
you.
ਆਪਾਂ ਕਿਹੜਾ
ਮੈਨੇਜਰ ਸਾਹਿਬ, ਸਟਾਫ ਤੁਹਾਡਾ ਸਾਰਾ ਆਇਆ ਜੀ?
ਸਟਾਫ ਤਕਰੀਬਨ ਸਾਰਾ, ਤਕਰੀਬਨ ਸਾਰਾ ਹੈ।
ਹਾਂਜੀ, ਤੇ ਆਪਾਂ ਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਈ ਕੋਈ ਇਹਨਾਂ ਦੀ ਬੰਦ ਦੀ ਕਾਲ ਦੀ?
ਨਹੀਂ, ਬੰਦ ਕਰਨ ਦੀ ਨਹੀਂ ਆਈ। ਉਹਨਾਂ ਨੇ ਉਹਨਾਂ ਨੇ ਕਿਹਾ ਵੀ ਜੇ ਤੁਹਾਨੂੰ ਕਹਿਣਗੇ ਬੰਦ ਕਰ ਦਿਓ ਤਾਂ ਕਰ ਦਿਓ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਜੀ, ਓਕੇ, ਧੰਨਵਾਦ।
ਰਿਕੁਐਸਟ।
ਪਿਆਰਾ ਕਿਸਾਨ ਪਿਆਰਾ, ਕਿਸਾਨ ਪਿਆਰਾ,
ਇੱਕੋ ਨਾਰਾ, ਇੱਕੋ ਨਾਰਾ,
ਕਿਸਾਨ ਯੂਨੀਅਨ ਪੰਜਾਬ, ਕਿਸਾਨ ਏਕਤਾ ਯੂਨੀਅਨ।
ਜਿੰਦਾਬਾਦ। ਜਿੰਦਾਬਾਦ।
ਕਿਹੜਾ?
ਚਲੋ ਭਾਜੀ, ਆਓ ਨਾਰੇ।
ਪੰਜਾਬ ਕਿਸਾਨ ਯੂਨੀਅਨ ਪੰਜਾਬ ਕਿਸਾਨ ਯੂਨੀਅਨ ਸਾਡੇ ਹੱਕ ਸਾਡੇ ਹੱਕ ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ।
ਜਿੰਦਾਬਾਦ, ਜਿੰਦਾਬਾਦ। ਇੱਥੇ ਰੱਖ, ਇੱਥੇ ਰੱਖ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਕੋ ਨਾਰਾ, ਇੱਕੋ ਹੀ ਨਾਰਾ,
ਕਿਸਾਨ ਪਿਆਰਾ,
ਕਿਸਾਨ ਪਿਆਰਾ।
ਇੱਕੋ ਹੀ ਨਾਰਾ।
ਕਿਸਾਨ ਪਿਆਰਾ।